ਮੋਦੀ ਸਰਕਾਰ ਦਿਨੋਂ ਦਿਨ ਮਜ਼ਦੂਰਾਂ ਤੇ, ਕਿਸਾਨਾਂ ਤੇ, ਮੁਲਾਜ਼ਮਾਂ ਤੇ ਜਿਹੜੀਆਂ ਮਾੜੀਆਂ ਨੀਤੀਆਂ ਲਿਆ ਰਹੀ ਆ।
ਜੇਕਰ ਈਵੀਐਮ ਖਤਮ ਹੁੰਦੀ ਹੈ ਤੇ ਸਰਕਾਰ ਖਤਮ ਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਇੱਕ ਆਪਣਾ ਨੁਮਾਇੰਦਾ ਚੁਣਨ ਵਾਸਤੇ, ਉਹ ਸਾਡੇ ਤੋਂ ਸਰਕਾਰਾਂ ਨੇ ਟੇਢੇ ਢੰਗ ਨਾਲ ਖੋਹਿਆ ਹੋਇਆ ਹੈ। ਇਹ ਸਰਕਾਰ ਤਕਰੀਬਨ ਲੋਕ ਜਨ ਮਾਰੂ ਨੀਤੀਆਂ ਅਪਣਾ ਅਪਣਾ ਕੇ ਤੇ ਲੋਕਾਂ ਨੂੰ ਮਰਨ ਦੇ ਕਿਨਾਰੇ ਕਰੀ ਬੈਠੀ ਹੈ। ਇਹ ਸਾਡਾ ਬਹੁਤ ਹੀ ਵੱਡਾ ਇੱਕ ਫਾਰਮੂਲਾ ਹੈ ਕਿ ਧਰਨਾ ਲਾ ਕੇ, ਪਬਲਿਕ ਦਾ ਨਾਲ ਸਾਥ ਲੈ ਕੇ ਤੇ ਪਬਲਿਕ ਦੇ ਮੁੱਦਿਆਂ ਨੂੰ ਜਿਹੜਾ ਸਰਕਾਰਾਂ ਤੋਂ ਹੱਲ ਕਰਾ। ਜੇਕਰ ਈਵੀਐਮ ਖਤਮ ਹੁੰਦੀ ਹੈ ਤੇ ਸਰਕਾਰ ਖਤਮ ਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਇੱਕ ਆਪਣਾ ਨੁਮਾਇੰਦਾ ਚੁਣਨ ਵਾਸਤੇ, ਉਹ ਸਾਡੇ ਤੋਂ ਸਰਕਾਰਾਂ ਨੇ ਟੇਢੇ ਢੰਗ ਨਾਲ ਖੋਹਿਆ ਹੋਇਆ ਹੈ। ਉਹਦਾ ਵਜ੍ਹਾ ਇਹ ਹੈ ਕਿ ਇਹਨਾਂ ਦੇ ਕੋਲੇ ਆਪਦੇ ਕੋਲੇ ਹਾਰਡ ਡਿਸਕ ਹੈ, ਉਹਨੂੰ ਜਿੱਥੇ ਕਮਾਂਡ ਦਿੰਦੇ ਆ ਉੱਥੇ ਮੋਹਰਾਂ ਲੱਗਦੀਆਂ। ਇਹ ਨਾਂ ਦਾ ਇਲੈਕਸ਼ਨ ਹੈ ਤੇ ਵੈਸੇ ਨਿਰਾ ਇਹ ਘਪਲਾ ਹੈ। ਈਵੀਐਮ ਤੋਂ ਮੁੱਦਾ ਭੜਕਾਉਣ ਵਾਸਤੇ ਜਿਹੜੀਆਂ ਸਰਕਾਰਾਂ ਉਹ ਪਬਲਿਕ ਨੂੰ ਖਰਾਬ ਕਰ ਰਹੀਆਂ, ਜਿਹੜਾ ਕਿ ਅਸੀਂ ਈਵੀਐਮ ਨੂੰ ਵੀ ਬੰਦ ਕਰਵਾਉਣ ਤੱਕ ਸਿਰੇ ਤੱਕ ਜਾਵਾਂਗੇ।
ਅੱਜ ਅਸੀਂ ਮੁਕਤਸਰ ਦੇ ਵਿੱਚ ਜਿਹੜਾ ਇਹ ਚੱਕਾ ਜਾਮ ਹੋਇਆ, ਉਹਦੇ ਵਿੱਚ ਸ਼ਾਮਲ ਹੋਏ ਹਾਂ। ਮੋਦੀ ਸਰਕਾਰ ਦਿਨੋਂ ਦਿਨ ਮਜ਼ਦੂਰਾਂ ਤੇ, ਕਿਸਾਨਾਂ ਤੇ, ਮੁਲਾਜ਼ਮਾਂ ਤੇ ਜਿਹੜੀਆਂ ਮਾੜੀਆਂ ਨੀਤੀਆਂ ਲਿਆ ਰਹੀ ਆ, ਉਹਦੀਆਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਜਿਹੜੀ ਵੋਟ ਆ ਉਹ ਮਸ਼ੀਨਾਂ ਨਾਲ ਹੀ ਪੈਂਦੀ ਆ। ਜੇ ਸਾਰੀ ਦੁਨੀਆ ਦੇ ਵਿੱਚ ਉਹ ਮਸ਼ੀਨਾਂ, ਉਹ ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ ਨੇ ਉਹ ਬੰਦ ਕਰਕੇ ਤੇ ਜਿਹੜੇ ਬੈਲਟ ਪੇਪਰ ਰਾਹੀਂ ਵੋਟਾਂ ਪਾਉਣੀਆਂ ਕੀਤੀਆਂ, ਅਸੀਂ ਵੀ ਮੰਗ ਕਰਦੇ ਹਾਂ ਕਿ ਭਾਰਤ ਦੇ ਅੰਦਰ ਇਹ ਜਿਹੜੀਆਂ ਮਸ਼ੀਨਾਂ ਉਹ ਬੰਦ ਕਰਕੇ ਉਹ ਉਹ ਜਿਹੜੀਆਂ ਵੋਟ ਪੈਣੀ ਆ ਉਹ ਬੈਲਟ ਪੇਪਰਾਂ ਰਾਹੀਂ ਵੋਟ ਪਾਈ ਜਾਵੇ। ਮੋਦੀ ਸਰਕਾਰ ਦਿਨੋਂ ਦਿਨ ਮਜ਼ਦੂਰਾਂ ਤੇ, ਕਿਸਾਨਾਂ ਤੇ, ਮੁਲਾਜ਼ਮਾਂ ਤੇ ਜਿਹੜੀਆਂ ਮਾੜੀਆਂ ਨੀਤੀਆਂ ਲਿਆ ਰਹੀ ਆ।
ਜੇਕਰ ਈਵੀਐਮ ਖਤਮ ਹੁੰਦੀ ਹੈ ਤੇ ਸਰਕਾਰ ਖਤਮ ਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਇੱਕ ਆਪਣਾ ਨੁਮਾਇੰਦਾ ਚੁਣਨ ਵਾਸਤੇ, ਉਹ ਸਾਡੇ ਤੋਂ ਸਰਕਾਰਾਂ ਨੇ ਟੇਢੇ ਢੰਗ ਨਾਲ ਖੋਹਿਆ ਹੋਇਆ ਹੈ।
ਇਹ ਸਰਕਾਰ ਤਕਰੀਬਨ ਲੋਕ ਜਨ ਮਾਰੂ ਨੀਤੀਆਂ ਅਪਣਾ ਅਪਣਾ ਕੇ ਤੇ ਲੋਕਾਂ ਨੂੰ ਮਰਨ ਦੇ ਕਿਨਾਰੇ ਕਰੀ ਬੈਠੀ ਹੈ। ਇਹ ਸਾਡਾ ਬਹੁਤ ਹੀ ਵੱਡਾ ਇੱਕ ਫਾਰਮੂਲਾ ਹੈ ਕਿ ਧਰਨਾ ਲਾ ਕੇ, ਪਬਲਿਕ ਦਾ ਨਾਲ ਸਾਥ ਲੈ ਕੇ ਤੇ ਪਬਲਿਕ ਦੇ ਮੁੱਦਿਆਂ ਨੂੰ ਜਿਹੜਾ ਸਰਕਾਰਾਂ ਤੋਂ ਹੱਲ ਕਰਾ। ਜੇਕਰ ਈਵੀਐਮ ਖਤਮ ਹੁੰਦੀ ਹੈ ਤੇ ਸਰਕਾਰ ਖਤਮ ਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਇੱਕ ਆਪਣਾ ਨੁਮਾਇੰਦਾ ਚੁਣਨ ਵਾਸਤੇ, ਉਹ ਸਾਡੇ ਤੋਂ ਸਰਕਾਰਾਂ ਨੇ ਟੇਢੇ ਢੰਗ ਨਾਲ ਖੋਹਿਆ ਹੋਇਆ। ਉਹਦਾ ਵਜ੍ਹਾ ਇਹ ਹੈ ਕਿ ਇਹਨਾਂ ਦੇ ਕੋਲੇ ਆਪਦੇ ਕੋਲੇ ਹਾਰਡ ਡਿਸਕ ਹੈ, ਉਹਨੂੰ ਜਿੱਥੇ ਕਮਾਂਡ ਦਿੰਦੇ ਆ ਉੱਥੇ ਮੋਹਰਾਂ ਲੱਗਦੀਆਂ। ਇਹ ਨਾਂ ਦਾ ਇਲੈਕਸ਼ਨ ਹੈ ਤੇ ਵੈਸੇ ਨਿਰਾ ਇਹ ਘਪਲਾ ਹੈ। ਈਵੀਐਮ ਤੋਂ ਮੁੱਦਾ ਭੜਕਾਉਣ ਵਾਸਤੇ ਜਿਹੜੀਆਂ ਸਰਕਾਰਾਂ ਉਹ ਪਬਲਿਕ ਨੂੰ ਖਰਾਬ ਕਰ ਰਹੀਆਂ, ਜਿਹੜਾ ਕਿ ਅਸੀਂ ਈਵੀਐਮ ਨੂੰ ਵੀ ਬੰਦ ਕਰਵਾਉਣ ਤੱਕ ਸਿਰੇ ਤੱਕ ਜਾਵਾਂਗੇ।
ਅੱਜ ਅਸੀਂ ਮੁਕਤਸਰ ਦੇ ਵਿੱਚ ਜਿਹੜਾ ਇਹ ਚੱਕਾ ਜਾਮ ਹੋਇਆ, ਉਹਦੇ ਵਿੱਚ ਸ਼ਾਮਲ ਹੋਏ ਹਾਂ। ਮੋਦੀ ਸਰਕਾਰ ਦਿਨੋਂ ਦਿਨ ਮਜ਼ਦੂਰਾਂ ਤੇ, ਕਿਸਾਨਾਂ ਤੇ, ਮੁਲਾਜ਼ਮਾਂ ਤੇ ਜਿਹੜੀਆਂ ਮਾੜੀਆਂ ਨੀਤੀਆਂ ਲਿਆ ਰਹੀ ਆ, ਉਹਦੀਆਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਜਿਹੜੀ ਵੋਟ ਆ ਉਹ ਮਸ਼ੀਨਾਂ ਨਾਲ ਹੀ ਪੈਂਦੀ ਆ। ਜੇ ਸਾਰੀ ਦੁਨੀਆ ਦੇ ਵਿੱਚ ਉਹ ਮਸ਼ੀਨਾਂ, ਉਹ ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ ਨੇ ਉਹ ਬੰਦ ਕਰਕੇ ਤੇ ਜਿਹੜੇ ਬੈਲਟ ਪੇਪਰ ਰਾਹੀਂ ਵੋਟਾਂ ਪਾਉਣੀਆਂ ਕੀਤੀਆਂ, ਉਹ ਅਸੀਂ ਵੀ ਮੰਗ ਕਰਦੇ ਹਾਂ ਕਿ ਭਾਰਤ ਦੇ ਅੰਦਰ ਇਹ ਜਿਹੜੀਆਂ ਮਸ਼ੀਨਾਂ ਉਹ ਬੰਦ ਕਰਕੇ ਉਹ ਉਹ ਜਿਹੜੀਆਂ ਵੋਟ ਪੈਣੀ ਆ ਉਹ ਬੈਲਟ ਪੇਪਰਾਂ ਰਾਹੀਂ ਵੋਟ ਪਾਈ ਜਾਵੇ।